ਕੁਝ ਦਿਨ ਪਹਿਲਾਂ ਮੋਗੇ ਦਾ ਇਲਾਕਾ ਕੋਟ ਈਸੇ ਖਾਂ, ਜਿੱਥੇ ਦੇ ਇੱਕ ਮੈਡੀਕਲ ਸਟੋਰ ਦੇ ਅੱਗੇ ਕੁਝ ਨੌਜਵਾਨ ਖੜੇ ਨਸ਼ੇ ਦਾ ਸਮਾਨ ਲੈਣ ਲਈ ਸਨ, ਜਿਸ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੇ ਪੁਲਿਸ ਵੱਲੋਂ ਆਪਣੇ ਸੋਰਸ ਐਕਟੀਵੇਟ ਕਰ ਦਿੱਤੇ ਤੇ ਮੈਡੀਕਲ ਸਟੋਰ ਤੇ ਆਪਣੀ ਟੀਮ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ, ਡਰੱਗ ਇੰਸਪੈਕਟਰ ਨਾਲ ਲੈ ਕੇ ਛਾਪੇਮਾਰੀ ਕੀਤੀ ਗਈ, ਜਿੱਥੇ ਉਹਨਾਂ ਨੂੰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਜੋ ਕਿ ਪਾਬੰਦੀਸ਼ੁਦਾ ਸਨ, ਜਿਸ ਤੋਂ ਬਾਅਦ ਮੈਡੀਕਲ ਸਟੋਰ ਨੂੰ ਸੀਲ ਕਰ ਦਿੱਤਾ ਗਿਆ। ਆਹ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਧਰਮਕੋਟ ਇਸ ਸੰਬੰਧੀ ਕੀ ਕਹਿ ਰਹੇ ਨੇ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਕੋਟ ਈਸੇ ਖਾਂ ਦੀ, ਜਿੱਥੇ ਮੈਡੀਕਲ ਸਟੋਰ ਦੇ ਨੇੜੇ ਕੁਝ ਵਿਅਕਤੀ ਖੜੇ ਦਿਖਾਈ ਦੇ ਰਹੇ ਸੀ। ਉਸ ਤੋਂ ਬਾਅਦ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਅ, ਹਦਾਇਤਾਂ ਤੇ ਯੁੱਧ ਨਸ਼ਾ ਵਿਰੁੱਧ ਤੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀਡੀ ਸਾਹਿਬ ਦੀ ਨਿਗਰਾਨੀ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਅੱਜ ਜਦੋਂ ਪ੍ਰੇਮ ਮੈਡੀਕਲ ਸਟੋਰ ਦੀ ਖੂਫੀਆ ਸੋਰਸ ਲਾ ਕੇ ਚੈਕਿੰਗ ਕਰਵਾਈ ਗਈ ਤੇ ਨਾਲ ਡਰੱਗ ਇੰਸਪੈਕਟਰ ਨੂੰ ਲੈ ਕੇ ਜਦੋਂ ਚੈਕਿੰਗ ਕੀਤੀ ਗਈ, ਤਾਂ ਉੱਥੇ ਸਾਨੂੰ ਅੱਜ ਚੁਰਾਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਚੁਰਾਸੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਣ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਫ ਨੰਬਰ ਇਕਾਹਠ ਬਟਾ ਪੱਚੀ ਬਾਈ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਦਰਜ ਕਰਕੇ, ਜਿਸ ਵਿੱਚ ਦੋ ਦੋਸ਼ੀ ਸਾਜਨ ਕੁਮਾਰ ਅਤੇ ਜਸਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਜਿਹੜੀ ਇੱਕ ਇਹਨਾਂ ਦੇ ਵਿੱਚ ਲੇਡੀ ਸੀ ਅਮਨਦੀਪ ਕੌਰ, ਉਸ ਨੂੰ ਵੀ ਉਹ ਅੱਗੇ ਇਹਨਾਂ ਕੋਲ ਗੋਲੀਆਂ ਲੈ ਕੇ ਅੱਗੇ ਸਪਲਾਈ ਕਰਦੀ ਸੀ। ਫਿਰ ਉਸ ਤੇ ਵੀ ਕਾਰਵਾਈ ਕਰਦੇ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਅੱਗੇ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਆ ਜਿਹੜੀ ਉਹ ਜਾਰੀ ਆ। ਅੱਗੇ ਵੀ ਜਿਹੜੇ ਇਹਦੇ ਵਿੱਚ ਦੋਸ਼ੀ ਇਨਵੋਲਵ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਵੀ ਮੋਗੇ ਦੇ ਵਿੱਚ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਜਿਹੜੇ ਵੀ ਮੈਡੀਕਲ ਸਟੋਰ ਹੈ, ਜੇ ਉਹ ਨਸ਼ੀਲੀ ਚੀਜ਼ ਕੋਈ ਵੇਚਦੇ ਨੇ ਜਾਂ ਕੋਈ ਹੋਰ ਕੋਈ ਕਾਰੋਬਾਰ ਕਰਦੇ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।